ਆਪਰੇਸ਼ਨ ਬਲੂ ਸਟਾਰ ਤੇ ਦੂਜਾ ਸੀ ਵੁੱਡ ਰੋਜ਼, ਜਿਸ ਵਿੱਚ ਭਾਰਤੀ ਹਕੂਮਤ ਦੀ ਇਹ ਸਾਜ਼ਿਸ਼ ਸੀ ਕਿ ਵੁੱਡ ਰੋਜ਼ ਆਪਰੇਸ਼ਨ ਦੇ ਵਿੱਚ ਸਿੱਖਾਂ ਦੀ, ਸਿੱਖ ਨੌਜਵਾਨਾਂ ਦੇ ਦਿਹਾੜੇ ਮੌਕੇ ਆਪਣੇ ਕੌਮੀ ਜ਼ਖਮਾਂ ਨੂੰ ਸੂਰਜ ਬਣਾਉਂਦਿਆਂ ਅੱਗੇ ਤੁਰਨ ਲਈ ਯਤਨਸ਼ੀਲ ਹੋਈਏ। ਕੌਮ ਦੀ ਅਣਖ ਅਤੇ ਇਨਸਾਫ ਦੀ ਲੜਾਈ ਲੜਨ ਵਾਲੇ ਬੰਦੀ ਸਿੰਘਾਂ ਨੂੰ ਦਹਾਕਿਆਂ ਦੀਆਂ ਕਾਨੂੰਨੀ ਸਜ਼ਾਵਾਂ ਪੂਰੀਆਂ ਹੋਣ ਦੀ ਜਨਮ ਭੂਮੀ ਤੋਂ ਬੇਧਿਆਨੀ, ਗੁਆਚ ਰਹੇ ਸਿੱਖ ਸੱਭਿਆਚਾਰ ਅਤੇ ਧਰਮ ਦੀਆਂ ਵੀ ਬਣਾਂਗੇ। ਆਓ ਨਸ਼ਿਆਂ ਦਾ ਤਿਆਗ ਕਰਕੇ ਪੰਜ ਕਕਾਰੀ ਰਹਿਤ ਵਿੱਚ ਅੰਮ੍ਰਿਤਧਾਰੀ ਹੋ ਕੇ ਆਪਣੇ ਗੁਰੂ ਸਿਧਾਂਤਾਂ ਉੱਤੇ ਡਟ ਕੇ ਪਹਿਰਾ ਦਈਏ ਅਤੇ ਹਕੂਮਤਾਂ ਵੱਲੋਂ ਸਿੱਖ ਕੌਮ ਮਨਫੀ ਨਹੀਂ ਹੋ ਸਕਣਗੇ, ਕਿਉਂਕਿ ਵੱਡੇ ਤੇ ਛੋਟੇ ਘੱਲੂਘਾਰਿਆਂ ਵਿੱਚ ਵਿਦੇਸ਼ੀ ਮੁਗਲ ਤੇ ਅਫਗਾਨ ਹਮਲਾਵਰਾਂ ਦੇ ਉਲਟ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਉਸ ਆਜ਼ਾਦ ਹਿੰਦੁਸਤਾਨ ਦੀਆਂ ਹਨ। ਅੱਜ ਜੂਨ ਉੱਨੀ ਸੌ ਚੁਰਾਸੀ ਦੇ ਚਾਲੀਵੇਂ ਘੱਲੂਘਾਰੇ ਦਿਹਾੜੇ ਮੌਕੇ ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਸ੍ਰੀ ਦਰਬਾਰ ਸਾਹਿਬ ਖਾਲਸਾ ਅਤੇ ਹੋਰ ਜਥੇਬੰਦੀਆਂ ਨਾਲ
ਪੂਰਨ ਹੋਵੇ ਕਾਮ।
ਜੇ ਮਾਲਕਾ
ਨਹੀਂ ਨਾਨਕ ਕਹਿਓ ਬਖਾਨ।
ਕਰਮ ਕਰਤ ਹੈ ਦੇਹ ਕੋ ਬਿਨਸੇਸ਼ਨ।
ਨਾਨਕ ਤੇ ਜਗ ਜੀਤ।
ਪੜ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਣ।
ਤੇ ਨਰ ਹਰਿ ਅਨਾਨ ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਕਿਉ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਮਨ ਮੈਂ ਧਰੇ ਗੁਮਾਨ।
ਨਾਨਕ ਨਿਰਫਲ ਜਾਤ ਤੇਹ।
ਨੈਣ ਜੋਤ ਤੇ ਹੀਨ।
ਕਹੋ ਨਾਨਕ ਇਹ ਬਿਧ ਪਈ ਤਉ ਨ ਹਰ।
ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ।
ਨਾ ਰਹੈ ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਹ।
ਬੈਰਾ ਧਰ ਬਾਜ ਧਰ ਕੇਦਾਰਾ ਜਬਲੀ ਧਰ ਨ ਪਿਓ ਜਲ ਧਾਰਾ। ਓਨ ਗਾਵਗੇ ਸੰਕਰਿਓ ਸਿਆਮਾ।
ਵੇਦ ਰਾਜ।
ਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧਾ।
ਕਹੋ ਨਾਨਕ ਬਿਰਥਾ ਜਨਮ ਸਿਰਾਨ।
ਅਵਸਥਾ ਜਾਣ।
ਕਹੋ ਨਾਨਕ
ਕਰਨੋ ਦੋਸੋ ਨਾ ਕੀਓ, ਪਰਿਓ ਲੋਭ ਕੈ ਫਲ।
ਕਹੋ ਨਾਨਕ ਅਬ ਕੋਟ ਹਰ ਗਜ ਜਿਉ ਹੋ ਸਹਾਇ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ।
ਜੇ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ।
ਕਹੋ ਨਾਨਕ ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ।
ਨਾਸਨ ਦੁਰਮਤ।
ਸੁਨ ਮੀਤ।
ਨੀ ਕਛੂ ਨ ਚੇਤਈ ਹੁੰਦਾ।
ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ।
ਸੁਖ ਕੋ ਚਾਹੇ ਸਦਾ, ਸਰਨ ਰਾਮ ਕੀ ਲੇਹ।
ਕਹੋ ਨਾਨਕ ਸੁਨ ਰੇ ਮਨਾ, ਦੁਰ।
ਮੂਰਖ ਲੋਕ ਅਜਾਣ।
ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਜੀ ਮਾਤਿਓ, ਜੋ ਪ੍ਰਭ ਕੋ ਮਿਲਬੋ ਚਾਹੈ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤ੍ਰਿਨ ਕਹਤ ਵਾ ਸਰਬ ਨਾਮ ਕਥ ਕਵਨ ਪਰਮ ਨਾਮ ਵਰਨਤ ਸੁਮਤ।
ਪਰਾ ਹਮਾਰੇ ਗੁਰ ਸੇਵੈ ਆਪਣਾ, ਸਤਿਗੁਰ ਸੇਵੈ ਆਪਣਾ। ਸੋ ਸਿਰ ਲੇਖੈ ਲਾਏ, ਸੋ ਸਿਰ ਵਿੱਚੋਂ ਆਪ ਗਵਾਏ।
ਜੀ ਮਹਾਰਾਜ, ਅੱਜ ਛੇ ਜੂਨ ਨੂੰ ਲੈ ਕੇ ਕੀ
ਛੇ ਜੂਨ ਨੂੰ ਲੈ ਕੇ ਕੀ ਕਹਿਣਾ ਜੀ?
ਵੇਖੋ, ਅਸੀਂ ਨਾ ਅਰਦਾਸ ਬੇਨਤੀ ਇੱਥੇ ਕੀਤੀ ਹੈ ਤੇ ਉੱਥੇ ਪਿੰਡ ਵੀ ਹੋ ਗਿਆ, ਉੱਥੇ ਪਿੰਡ ਆ ਜਾਓ।
ਵੇਖੋ ਜੀ, ਸੁੱਟ ਨਾ ਦਿਓ ਬੀਬੀ, ਸੁੱਟ ਨਾ ਦਿਓ।
ਨਹੀਂ ਨਾ।